ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਵਿੱਚ ਜੋ ਸ਼੍ਰੋਮਣੀ Akali Dal Amritsar ਪਾਰਟੀ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਇੱਕ ਵਾਰ ਫਿਰ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਪੰਜਾਬ ਦੇ ਵਿੱਚੋਂ ਪਾਕਿਸਤਾਨ ਨਾਲ ਹੁੰਦੇ ਵਪਾਰ ਨੂੰ ਲੈ ਕੇ ਅੱਜ ਉਹਨਾਂ ਨੇ ਸ਼ੁਰੂਆਤ ਕੀਤੀ ਹੈ। ਕੇਂਦਰ ਦੀ ਸਰਕਾਰ ਤੋਂ ਉਹਨਾਂ ਦੀਆਂ ਅੱਖਾਂ ਖੋਲ੍ਹਣ ਵਾਸਤੇ ਅੱਜ ਖੁਦ ਆਪਣੇ ਪੂਰੇ ਵਰਕਰਾਂ ਦੇ ਨਾਲ ਸਿਰ ਦੇ ਉੱਪਰ ਬੋਰੀ ਚੁੱਕ ਕੇ ਜੋ ਅਟਾਰੀ ਬਾਰਡਰ ਤੇ ਜਾ ਕੇ ਉਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ ਹੈ ਕਿ ਪਿਛਲੇ ਕਾਂਗਰਸ ਸਰਕਾਰ ਦੇ ਵਿੱਚ ਜੋ ਡਾਕਟਰ ਮਨਮੋਹਨ ਸਿੰਘ ਨੇ ਤੇ ਵਾਜਪਾਈ ਸਰਕਾਰ ਤੋਂ ਜਦੋਂ ਇਹ ਸਾਡਾ ਰਸਤਾ ਖੁੱਲ੍ਹਿਆ ਸੀ, ਲੰਬਾ ਸਮਾਂ ਸਾਡਾ ਪਾਕਿਸਤਾਨ ਨਾਲ ਇਹ ਵਪਾਰ ਚੱਲਦਾ ਰਿਹਾ ਸੀ, ਜੋ ਕਿ ਅਟਾਰੀ ਬਾਰਡਰ ਤੋਂ ਸੜਕ ਦੇ ਰਾਹੀਂ ਜਿਹੜੀ ਆਵਾਜਾਈ ਸ਼ੁਰੂ ਹੋਈ ਸੀ, ਵਪਾਰ ਸ਼ੁਰੂ ਹੋਇਆ ਸੀ। ਪਰ ਪਿਛਲੇ ਜਦੋਂ ਮੋਦੀ ਸਰਕਾਰ ਆਈ ਏ, ਇਹਨਾਂ ਨੇ ਜੋ ਇਹ ਵਪਾਰ ਬੰਦ ਕਰ ਦਿੱਤਾ, ਇਹ ਰਸਤਾ ਬੰਦ ਕਰ ਦਿੱਤਾ, ਜਿਸ ਨੂੰ ਲੈ ਕੇ ਅੱਜ ਸਿਮਰਨਜੀਤ ਸਿੰਘ ਮਾਨ ਨੇ ਜੋ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੋ ਰਹੀ ਹੈ, ਪੰਜਾਬ ਦੇ ਵਿੱਚ ਕਿਸਾਨ ਬਰਬਾਦ ਹੋ ਰਿਹਾ ਹੈ, ਜੇਕਰ ਸਾਡਾ ਇਹ ਰਸਤਾ ਖੋਲ੍ਹਿਆ ਜਾਂਦਾ ਹੈ ਤਾਂ ਇੱਥੋਂ ਅਸੀਂ ਪਾਕਿਸਤਾਨ, ਈਰਾਨ, ਇਰਾਕ ਜੋ ਸੜਕੀ ਆਵਾਜਾਈ ਲਈ ਅਸੀਂ ਆਪਣਾ ਵਪਾਰ ਕਰ ਸਕਦੇ ਹਾਂ ਔਰ ਪੰਜਾਬ ਔਰ ਪੂਰੇ ਦੇਸ਼ ਨੂੰ ਇਸ ਦਾ ਲਾਭ ਹੋ ਸਕਦਾ ਹੈ। ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮਿਲ ਸਕਦਾ ਹੈ। ਪੰਜਾਬ ਦੇ ਵਿੱਚ ਜੋ ਕਣਕ ਦੀ ਖੇਤੀ ਹੈ, ਝੋਨੇ ਦੀ ਖੇਤੀ ਹੈ, ਉਸ ਨੂੰ ਅਸੀਂ ਜੋ ਇੱਥੋਂ ਸੜਕੀ ਆਵਾਜਾਈ ਰਾਹੀਂ ਅਸੀਂ ਬਾਹਰਲੇ ਦੇਸ਼ਾਂ 'ਚ ਭੇਜ ਸਕਦੇ ਹਾਂ, ਜੋ ਕਿ ਸਾਨੂੰ ਇਸ ਦਾ ਮੁਨਾਫਾ ਹੋ ਸਕਦਾ ਹੈ। ਜਦੋਂ ਕਿ ਸਮੁੰਦਰੀ ਰਸਤੇ ਰਾਹੀਂ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਸਮੁੰਦਰੀ ਰਸਤੇ ਰਾਹੀਂ ਜੋ ਸਾਨੂੰ ਉਸ ਦਾ ਪੂਰਾ ਵਾਜਬ ਮੁੱਲ ਨਹੀਂ ਮਿਲਦਾ ਔਰ ਸਮੁੰਦਰੀ ਰਸਤੇ ਰਾਹੀਂ ਜਦੋਂ ਸਾਡਾ ਵਪਾਰ ਖੁੱਲ੍ਹਦਾ ਹੈ ਤਾਂ ਸਾਨੂੰ ਉਹਦਾ ਨੁਕਸਾਨ ਭਰਨਾ ਪੈਂਦਾ ਹੈ। ਨਾ ਤਾਂ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮਿਲਦਾ ਅਤੇ ਨਾ ਹੀ ਸਾਨੂੰ ਪੂਰਾ ਜਿਹੜਾ ਕਿ ਉਸਦਾ ਲਾਭ ਮਿਲਦਾ ਹੈ। ਸੋ ਇਸ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਅੱਜ ਖੁਦ ਆਪਣੇ ਸਿਰ 'ਤੇ ਬੋਰੀ ਚੁੱਕ ਕੇ ਜੋ ਵਾਹਗਾ ਅਟਾਰੀ ਬਾਰਡਰ 'ਤੇ ਪਹੁੰਚੇ ਹੋਏ ਸੀ ਔਰ ਉੱਥੇ ਬਹੁਤ ਜ਼ਿਆਦਾ ਮੁਸ਼ੱਕਤ ਦਾ ਸਾਹਮਣਾ ਕਰ ਰਹੇ ਸੀ। ਇੱਕ ਪਾਸੇ ਬੀ ਐਸ ਐਫ ਔਰ ਪੰਜਾਬ ਪੁਲਿਸ ਜਿਹੜੀ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ, ਲੇਕਿਨ ਉਹਨਾਂ ਦੇ ਵਰਕਰਾਂ ਦੇ ਵੱਲੋਂ ਇੱਕ ਵੱਡਾ ਇਕੱਠ ਲੈ ਕੇ ਜਿਹੜਾ ਕਿ ਉਹ ਵਾਹਗਾ ਸਰਹੱਦ ਦੇ ਉੱਪਰ, ਅਟਾਰੀ ਸਰਹੱਦ ਦੇ ਉੱਪਰ ਪਹੁੰਚੇ ਨੇ ਔਰ ਉਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ, ਵਿਖਾਵਾ ਕੀਤਾ ਕੇਂਦਰ ਸਰਕਾਰ ਦੀਆਂ ਅੱਖਾਂ ਖੋਲ੍ਹਣ ਵਾਸਤੇ, ਕੇਂਦਰ ਸਰਕਾਰ ਨੂੰ ਇਸ ਪਾਸੇ ਧਿਆਨ ਦੇਣ ਵਾਸਤੇ ਕਿ ਤੁਸੀਂ ਪੰਜਾਬ ਦੇ ਬਾਰੇ, ਜੇ ਤੁਸੀਂ ਪੰਜਾਬ ਦੇ ਹਿਤੈਸ਼ੀ ਜੇ, ਜੇ ਪੰਜਾਬ ਵਿੱਚ ਬੀਜੇਪੀ ਸਰਕਾਰ ਬਣਾਉਣਾ ਚਾਹੁੰਦੇ ਜੇ, ਤਾਂ ਫਿਰ ਸਭ ਤੋਂ ਪਹਿਲਾਂ ਸਾਡੇ ਇਹ ਬਾਰਡਰ ਏਰੀਏ, ਜਿਹੜੇ ਸਾਡੇ ਬਾਰਡਰ ਨੇ, ਖੋਲ੍ਹੇ ਜਾਣ, ਜੋ ਕਿ ਹੁਸੈਨੀ ਵਾਲਾ ਬਾਰਡਰ ਅਤੇ ਇਹ ਵਾਹਗਾ ਸਰਹੱਦ, ਜਿਹੜਾ ਕਿ ਬਾਰਡਰ ਪਹਿਲਾਂ ਜਿੱਥੋਂ ਆਵਾਜਾਈ ਹੁੰਦੀ ਸੀ, ਵਪਾਰ ਹੁੰਦਾ ਸੀ, ਉਹ ਮੋਦੀ ਸਰਕਾਰ ਆਉਣ ਤੋਂ ਬਾਅਦ ਜਿਹੜਾ ਕਿ ਅੱਜ ਉਹਨਾਂ ਨੂੰ ਤੀਸਰੀ ਟਰਮ ਮੋਦੀ ਸਰਕਾਰ ਦੀ ਆ ਗਈ ਹੈ, ਲੇਕਿਨ ਇਸ ਪਾਸੇ ਧਿਆਨ ਨਹੀਂ ਦਿੱਤਾ ਜਾ ਰਿਹਾ।
ਜੋ ਪਹਿਲਾਂ ਇਹ ਬੱਸਾਂ ਚੱਲਦੀਆਂ ਸੀ, ਵਾਜਪਾਈ ਸਰਕਾਰ ਨੇ ਇੱਥੋਂ ਆਵਾਜਾਈ ਸ਼ੁਰੂ ਕੀਤੀ ਸੀ ਔਰ ਉਸ ਤੋਂ ਬਾਅਦ ਜਿਹੜਾ ਵਪਾਰ ਸ਼ੁਰੂ ਹੋਇਆ ਸੀ, ਉਹ ਵਪਾਰ ਲੰਬੇ ਸਮੇਂ ਤੋਂ ਬੰਦ ਪਿਆ, ਜੋ ਕਿ ਉਸ ਨੂੰ ਖੋਲ੍ਹਣ ਵਾਸਤੇ ਉਹ ਵਪਾਰ ਸਾਡਾ ਜਿਹੜਾ ਪਾਕਿਸਤਾਨ, ਕਰਾਚੀ, ਇਸਲਾਮਾਬਾਦ, ਇੱਥੋਂ ਪੰਜਾਬ ਤੋਂ ਜੋ ਅਨਾਜ ਜਾਂਦਾ ਸੀ ਔਰ ਉੱਧਰੋਂ ਅਸੀਂ ਸੁੱਕੇ ਮੇਵੇ ਮੰਗਵਾਉਂਦੇ ਸੀ ਕਾਬਲ ਤੋਂ, ਮੰਗ ਅਫਗਾਨਿਸਤਾਨ ਤੋਂ, ਈਰਾਨ ਤੋਂ, ਇਰਾਕ ਤੋਂ, ਅਤੇ ਉਹ ਸਾਡਾ ਜਿਹੜਾ ਵਪਾਰ ਹੈ ਉਸ ਨੂੰ ਚਾਲੂ ਕਰਵਾਇਆ ਜਾਵੇ। ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮਿਲੇਗਾ ਔਰ ਪੰਜਾਬ ਦੇ ਲੋਕ ਜਿਹੜੇ ਨੇ ਖੁਸ਼ ਹੋਣਗੇ ਔਰ ਬੀਜੇਪੀ ਦੀਆਂ ਇਹ ਅੱਖਾਂ ਖੁੱਲ੍ਹਣੀਆਂ ਚਾਹੀਦੀਆਂ ਨੇ। ਸੋ ਜੋ ਸ਼੍ਰੋਮਣੀ Akali Dal Amritsar ਨੇ ਪਹਿਲ ਕਦਮੀ ਕੀਤੀ ਹੈ, ਸ਼੍ਰੋਮਣੀ Akali Dal Amritsar ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ, ਜਿਹੜੇ ਕਿ ਹਮੇਸ਼ਾ ਹੀ ਪੰਜਾਬ ਦੇ ਮੁੱਦਿਆਂ 'ਤੇ ਗੱਲ ਕਰਦੇ ਨੇ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਉਹ ਕੇਂਦਰ ਦੇ ਵਿੱਚ ਵੀ ਜਦੋਂ ਸੰਸਦ ਮੈਂਬਰ ਸੀ ਉਦੋਂ ਵੀ ਉਹਨਾਂ ਨੇ ਇਹੀ ਮੰਗ ਚੱਕੀ ਸੀ ਔਰ ਪੰਜਾਬ ਦੇ ਲੋਕ ਇਸੇ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਭਾਵੇਂ ਖਾਲਿਸਤਾਨੀ ਸੋਚ ਰੱਖਦੇ ਨੇ, ਖਾਲਿਸਤਾਨ ਨੂੰ ਲੈ ਕੇ ਚੱਲੇ ਹੋਏ ਨੇ, ਉਹਨਾਂ ਦਾ ਇਹੀ ਜੋ ਮੈਸੇਜ ਹੈ ਕਿ ਸਾਡੇ ਪੰਜਾਬ ਨੂੰ ਜਿਹੜਾ ਕਿ ਦਬਾਇਆ ਜਾ ਰਿਹਾ ਹੈ, ਪੰਜਾਬ ਦਾ ਹੱਕ ਜਿਹੜੇ ਨੇ ਉਹ ਦੱਬੇ ਜਾ ਰਹੇ ਨੇ। ਕੇਂਦਰ ਸਰਕਾਰ ਜੋ ਕਿ ਪੰਜਾਬ ਨੂੰ ਉਤਾਂਹ ਨਹੀਂ ਉੱਠਣ ਦੇਣਾ ਚਾਹੁੰਦੀ, ਪੰਜਾਬ ਦੇ ਉੱਪਰ ਆਪਣਾ ਕਬਜ਼ਾ ਕਰਕੇ ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਉਤਾਂਹ ਨਹੀਂ ਉੱਠਣ ਦੇਣਾ ਚਾਹੁੰਦੀ, ਪੰਜਾਬ ਨੂੰ ਹੋਰ ਮਾਰਨਾ ਚਾਹੁੰਦੀ ਹੈ, ਜਿਸ ਕਾਰਨ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਜੇ ਤਾਂ ਸਾਡਾ ਪੰਜਾਬੀ ਸੂਬਾ ਸਾਨੂੰ ਅਲੱਗ ਨਹੀਂ ਦਿੱਤਾ ਜਾ ਰਿਹਾ ਤਾਂ ਇਸੇ ਕਾਰਨ ਹੀ ਸਾਨੂੰ ਜਿਹੜਾ ਕਿ ਨੱਪਿਆ ਜਾ ਰਿਹਾ, ਤਾਂ ਕਿ ਸਾਨੂੰ ਜਾਂ ਪੰਜਾਬੀ ਸੂਬਾ ਸਾਡਾ ਅਲੱਗ ਬਣਾ ਦਿੱਤਾ ਜਾਵੇ। ਜਿਸ ਤਰ੍ਹਾਂ ਪਾਕਿਸਤਾਨ ਅਤੇ ਅਫਗਾਨਿਸਤਾਨ ਅਲੱਗ-ਅਲੱਗ ਦੇਸ਼ ਬਣ ਗਏ, ਸਾਨੂੰ ਵੀ ਪੰਜਾਬੀ ਸੂਬਾ ਚਾਹੀਦਾ ਹੈ, ਸਾਡਾ ਪੰਜਾਬੀ ਸੂਬਾ ਬਣਾ ਦਿਓ, ਜਾਂ ਫਿਰ ਸਾਡਾ ਜਿਹੜਾ ਸਿੱਧਾ ਵਪਾਰ ਪਾਕਿਸਤਾਨ ਨਾਲ ਖੁੱਲ੍ਹ ਜਾਣਾ ਚਾਹੀਦਾ, ਜਿਸ ਨੂੰ ਲੈ ਕੇ ਅੱਜ ਕੇਂਦਰ ਸਰਕਾਰ ਦੀ ਉਹਨਾਂ ਨੇ ਜਿਹੜੀ ਕੰਨਾਂ ਦੇ ਵਿੱਚ ਆਵਾਜ਼ ਪਹੁੰਚਾ ਪਹੁੰਚਾਈ ਹੈ ਔਰ ਕੇਂਦਰ ਸਰਕਾਰ ਦੀਆਂ ਅੱਖਾਂ ਖੋਲ੍ਹੀਆਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ।